ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy Farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖਾਰਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਅੱਜ ਤੋਂ 1.5-2 ਸਾਲ ਪਹਿਲਾਂ ਇੱਥੋਂ ਆਪਾਂ ਇੱਕ ਦੋ ਵੀਡੀਓ ਪਹਿਲਾਂ ਵੀ ਕਵਰ ਕੀਤੀਆਂ ਨੇ ਜੀ। ਜਦੋਂ ਨਗਾਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਬਾਈ ਵਿੱਚੋਂ ਇੱਕ ਅੱਧਾ ਨਗ ਵਿਕਾਊ ਕਰ ਦਿੰਦੇ ਆ ਜੀ। ਆਪਾਂ ਹੀ ਇਸ ਫਾਰਮ ਚੋਂ ਪਹਿਲਾਂ ਦੋ ਵੀਡੀਓ ਚੰਗੇ ਦੁੱਧ ਰਿਕਾਰਡ ਵਾਲੀਆਂ ਪਸ਼ੂ ਲੈ ਕੇ ਆਂਦੇ ਸੀਗੇ ਉਦੋਂ ਵੀਡੀਓ 'ਚ, ਤੇ ਚੰਗੀ ਕੀਮਤ ਤੇ ਸੇਲ ਹੋਏ ਸੀਗੇ ਜੀ। ਅੱਜ ਵੀ ਇੱਕ ਤੋਹਫਾ ਹੀ ਆ, ਤੁਸੀਂ ਬਰੀਡ ਦਾ ਕੰਮ ਕਰਨਾ, ਤੁਸੀਂ ਫਾਰਮ ਦਾ ਕੰਮ ਕਰਨਾ ਤੇ ਤੁਹਾਡੇ ਵਾਸਤੇ ਆਪਾਂ ਤੋਹਫਾ ਮੰਨ ਸਕਦੇ ਆ। ਚੰਗੇ ਦੁੱਧ ਰਿਕਾਰਡ ਵਾਲੀ, ਪ੍ਰੋਪਰ ਸੀਮਨ ਰਿਕਾਰਡ ਵਾਲੀ ਤੁਹਾਡੇ ਵਾਸਤੇ ਵਹਿੜ ਲੈ ਕੇ ਆਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ, ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
97819 93894।
ਠੀਕ ਹੈ ਵੀਰੇ, ਆਪਾਂ ਲਗਭਗ 1.5-2 ਸਾਲ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ, ਫਿਰ ਜਦੋਂ ਨਗ ਵੱਧਦਾ ਉਦੋਂ ਹੀ ਸੇਲ ਕਰਦੇ ਆ ਵੈਸੇ ਨਹੀਂ।
ਹਾਂਜੀ। ਉਦੋਂ ਹੀ ਕਰਦੇ ਆ ਜੀ, ਊਂ ਆਪਾਂ ਨਹੀਂ, ਆਪਾਂ ਦੁੱਧ ਦਾ ਕੰਮ ਹੀ ਕਰਦੇ ਹਾਂ।
ਉਹ ਪਿਛਲੀ ਵੀਡੀਓ ਦਾ ਵਧੀਆ ਰਿਸਪੌਂਸ ਮਿਲ ਗਿਆ ਸੀਗਾ, ਵਿਕ ਗਈਆਂ ਸੀਗੀਆਂ ਜੀ।
ਹਾਂਜੀ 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 ਹਾਂਜੀ।
ਠੀਕ ਆ, ਜਿਹੜੀ ਅੱਜ ਆਪਾਂ ਬਈ ਵਹਿੜ ਪਾਈ ਆ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂਣੀ ਹੈ ਜੀ।
ਹੁਣ ਦੂਜਾ ਸੂਆ ਸੂਗੀ, ਕਿੰਨਾ ਕੁ ਸਮਾਂ ਲੈ ਜੂ ਬਈ ਹਜੇ
ਹਾਂਜੀ। ਇਹ 21 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਕਾਪੀ ਮੁਤਾਬਕ?
ਹਾਂਜੀ।
ਠੀਕ ਆ, ਬਾਕੀ ਚਲੋ ਵੱਧ ਲੈ ਜੇ ਘੱਟ ਲੈ ਜੇ ਵੱਖਰੀ ਚੀਜ਼ ਆ।
ਵੱਧ ਵੀ ਹੋ ਸਕਦਾ, ਪਹਿਲਾਂ ਵੀ ਸੂ ਸਕਦਾ ਉਹਦਾ।
ਠੀਕ ਆ, ਅੱਜ ਤਰੀਕ 14 ਹੋ ਗਈ ਆ, ਜਾਣੀ ਡੇਟ ਮੁਤਾਬਕ 7 ਦਿਨ ਪਏ ਆ।
ਹਾਂਜੀ। 7 ਦਿਨ ਪਏ ਆ ਜੀ।
ਜਿਹੜਾ ਪਹਿਲੇ ਸੂਏ ਦਾ ਆਪਾਂ ਦੁੱਧ ਕਿੰਨਾ ਚੋਇਆ ਜੀ
ਇਹਦਾ ਜੀ ਆਪਾਂ 28 ਲੀਟਰ ਦੁੱਧ ਚੋਇਆ ਜੀ।
ਪਹਿਲੀ ਲੈਕਟੇਸ਼ਨ ਚ?
ਹਾਂਜੀ ਹਾਂਜੀ।
ਠੀਕ ਆ, ਇੱਕ ਯਾਰ ਕਿੰਨਾ ਦੇਊਗੀ ਜੀ?
ਯਾਨੀ ਕਿ 30 ਤੋਂ ਉੱਤੇ ਦਾ ਦੇਣਾ ਚਾਹੀਦਾ ਜੀ, ਕਿਉਂਕਿ ਅਗਾਂਹ ਨੂੰ ਮੌਸਮ ਠੰਡਾ ਹੀ ਆਉਣਾ।
ਮੌਸਮ ਵੀ ਚੰਗਾ, ਸਾਂਭ ਸੰਭਾਲ ਵੀ ਬਾਕੀ ਮੇਨ ਡਿਪੈਂਡ ਕਰਦੀ ਆ ਹਨਾ ਕਿ ਆਪਾਂ ਕਿੰਨਾ ਚੋ ਸਕਦੇ ਆ।
ਹਾਂਜੀ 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 ਹਾਂਜੀ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਹਾਂਜੀ। ਥਾਂ ਥਾਂ ਦੀ ਆਪਣੇ ਪੂਰੀ ਗਰੰਟੀ।
ਠੀਕ ਆ, ਜਿਹੜਾ ਇਹਦੇ ਸੀਮਨ ਲੱਗਿਆ ਹੋਇਆ ਉਹਦਾ ਰਿਕਾਰਡ ਪ੍ਰੋਪਰ ਲਿਖਤੀ ਮਿਲੂਗਾ,
ਹਾਂਜੀ, ਉਹ ਲਿਖਿਆ ਹੋਇਆ ਜੀ, ਮੂੰਹ ਜ਼ਬਾਨੀ ਮੇਰੇ ਚੇਤੇ ਨਹੀਂ ਗਾ, ਲਿਖਤ ਦੇ ਵਿੱਚ।
ਕਿਉਂਕਿ ਨਗਾਂ ਦੀ ਗਿਣਤੀ ਜ਼ਿਆਦਾ, ਇੰਨਿਆਂ ਦਾ ਚੇਤੇ ਵੀ ਨਹੀਂ ਰਹਿ ਸਕਦਾ ਹਨਾ।
ਹਾਂਜੀ ਹਾਂਜੀ, ਲਿਖਤ ਹੈਗੀ ਆਪਣੇ ਕੋਲ।
ਜਾਣੀ ਪ੍ਰੋਪਰ ਇਹ ਨਹੀਂਗਾ ਬਈ ਕਹਿਣ ਦੀ ਗੱਲ ਆ ਬਈ ਫਲਾਨਾ ਸੀਮਨ ਭਰਾਇਆ, ਲਿਖਤੀ ਰੂਪ ਚ ਰਿਕਾਰਡ ਮਿਲੂ,
ਹਾਂਜੀ ਹਾਂਜੀ, ਸਭ ਲਿਖਿਆ, ਕਿੰਨੀ ਤਰੀਕ ਨੂੰ ਭਰਾਇਆ, ਕਿਹੜਾ ਸੀਮਨ, ਸਭ ਕੁਝ ਲਿਖਿਆ ਹੋਇਆ।
ਸਭ ਕੁਝ ਲਿਖਿਆ ਹੋਇਆ ਜੀ।
ਹਾਂਜੀ
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ ਥੋੜਾ ਜਿਹਾ।
ਹਾਂ
ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ ਵੀਰੇ। ਜੇ ਆਪਾਂ ਵਜਨ ਵਜੂਦ ਦੀ ਗੱਲ ਕਰਕੇ, ਪੂਰੀ ਸੰਭੀ ਪਲੀ ਫੁੱਲ ਜਾਤ ਬਰੀਡ ਵਾਲੀ ਆ, ਕੱਦ ਵਾਲੀ ਆ, ਸੂਆ ਦੂਜਾ ਸੂੰਦੀ ਆ ਤੇ ਡੇਟ ਮੁਤਾਬਕ ਜਿਹੜਾ ਸਮਾਂ ਲੈ ਜੂਗੀ। ਲੈ ਮੋੜ ਲਈ ਵੀਰੇ ਇੱਧਰ ਨੂੰ ਇੱਕ ਗੇੜਾ ਬੈਕ ਸਾਈਡ ਨੂੰ ਬਾਅਦ ਚ ਹੋਰ ਕਢਾ ਦਿਓ ਜੀ ਆਪਾਂ, ਕਿਉਂਕਿ ਜਗ੍ਹਾ ਦੀ ਥੋੜੀ ਜਿਹੀ ਤੰਗੀ ਆ ਤੇ ਤੁਹਾਨੂੰ ਦੋ ਗੇੜੇ ਇੱਥੇ ਹੀ ਮੈਂ ਕਢਾ ਕੇ ਦਿਖਾ ਦੂੰਗਾ ਜੀ।
ਠੀਕ ਹੈ ਜੀ।
ਸੋਹਣਾ ਟੌਪ ਦਾ ਥਣ ਆ, ਕੱਲਾ ਕੱਲਾ ਨਿਖੜਵਾ, ਬਾਕੀ ਮੋਟਾ ਥਣ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ। ਤਿਆਰੀ ਬਹੁਤ ਜ਼ਿਆਦਾ ਕਮਾਲ ਦੀ ਕੀਤੀ ਹੋਈ ਆ ਜੀ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਜਿਹੜੇ ਹਿਸਾਬ ਨਾਲ ਵੀਰੇ ਬਰੀਡ ਆ, ਵਜਨ ਆ ਤੇ ਸੰਭੀ ਪਲੀ ਆ, ਬਸ ਲਿਆ ਕੇ ਬੰਨ ਲਓ ਜੀ ਇੱਥੇ।
ਉਹ ਹਿਸਾਬ ਨਾਲ ਤਾਂ ਦੁੱਧ ਬਹੁਤ ਚੰਗਾ ਦੇਣ ਦਾ ਹੱਕ ਆ। ਬਾਕੀ ਵੀਰੇ ਸੇਵਾ ਸੰਭਾਲ ਦੇ ਸਿਰ ਤੇ ਜਿਹੜੇ ਬਰੀਡ ਦੇ ਕੰਮ ਕਰਦੇ ਹੋਣਗੇ ਬੰਦੇ ਵੀਰ, ਜਿਨ੍ਹਾਂ ਨੂੰ ਐਕਸਪੀਰੀਅੰਸ ਬਹੁਤ ਆ, ਉਹਨਾਂ ਨੇ ਪਰਖ ਆਪ ਹੀ ਕਰ ਲੈਣੀ ਆ ਕਿ ਕਿੰਨਾ ਅਸੀਂ ਇਹ ਤੋਂ ਥੱਲੋਂ ਚੋ ਸਕਦੇ ਆ। ਜਿਹੜਾ ਟੈਮਕਣਾ ਜਾਏ ਤਾਂ ਵੈਸੇ ਹੀ ਆ ਬਾਈ, ਹਨਾ?
ਹਾਂਜੀ ਹਾਂਜੀ, ਇਹ ਤਾਂ ਵੈਸੇ ਹੀ ਆ।
ਠੀਕ ਆ। ਮੁੱਠੀ ਵਾਲਾ ਥਣ ਆ, ਮਿਲਕ ਵੇਨ ਚੈੱਕ ਕਰ ਲਓ, ਸਟਰੋਂਗ ਆਉਂਦੀ ਆ। ਹਵਾਨਾ ਬਹੁਤ ਸੋਹਣਾ ਜੀ। ਬਾਕੀ ਸੰਭੀ ਪਲੀ ਤੇ ਵਜਨ ਵਾਲੀ ਆ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਰਿਕਾਰਡ ਪ੍ਰੋਪਰ ਮਿਲੂਗਾ ਤੁਹਾਨੂੰ ਲਿਖਤੀ ਰੂਪ ਚ ਜਿਹੜਾ ਇਹਦੇ ਸੀਮਨ ਲੱਗਿਆ, ਕਿਉਂਕਿ ਗਾਈਆਂ ਦੀ ਗਿਣਤੀ ਜ਼ਿਆਦਾ ਤੇ ਬਾਈ ਕਹਿੰਦਾ ਆਪਾਂ ਕਾਪੀ ਤੇ ਵੇਖ ਕੇ ਦੱਸਾਂਗੇ ਬਈ ਕਿੰਨੀ ਤਰੀਕ ਆ ਤੇ ਕਿੰਨੇ ਕਿਹੜਾ ਸੀਮਨ ਤੋਂ ਗੱਭਣ ਆ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਇਹਦਾ ਜੀ 1,05,000 ਰੁਪਏ।
ਹੋ ਜੂ ਮਾੜਾ ਮੋਟਾ ਮਾਨ ਤਾਨ?
ਮਾੜਾ ਮੋਟਾ ਹੀ ਮਾਣ ਤਾਨ ਹੋ
ਠੀਕ ਆ, ਜਾਇਜ਼ ਕੀਤੀ ਹੈ ਬਿਲਕੁਲ ਡਿਮਾਂਡ, ਕਿਉਂਕਿ ਮੌਸਮ ਅੱਗੇ ਵੀਰੇ ਕਰਮ ਵਾਲੀਆਂ ਇਹਨਾਂ ਦਾ ਹੀ ਆਉਣ ਵਾਲਾ। 1,05,000 ਰੁਪਿਆ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਨ ਹੋ ਜਾਊਗਾ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।